ਆਇਆ ਮਿਸਤਰ ਕਾ ਫਿਰ ਅੱਜ ਪਾਏਗਾ ਛੱਤ ਪੂਰੇ ਬਾਈ ਦਿਨਾਂ ਤੋਂ, ਚਾਰ ਦਿਨਾਂ ਦਾ ਕਹਿ ਕੇ ਬਾਈ ਦਿਨਾਂ ਤੋਂ।
ਹੋਰ ਲੈ ਲਓ ਬਾਣ ਦਾ ਤੇ
ਇਹਦਾ ਹੈ ਓਏ, ਇਹਦਾ ਉਹ ਗੱਲ ਹੋ ਗਈ ਹੈਗਾ, ਇਹ ਨਹੀਂ ਕਹਿੰਦੇ ਮੈਂ ਮਿਸਤਰੀ ਕੇ ਉਂਗਲ ਦਾ ਕਹਿ ਕੇ ਇਹ ਤਾਂ ਗੁੱਟ ਜਾ ਫੜ ਲੈਂਦਾ ਹੁੰਦਾ ਹਣਾ ਕਾਲੇ।
ਝੋਲੀ ਫਿਰਦੇ ਸੀ ਬੰਦਾ
ਇਹ ਸਿਸਟਮ ਪਤਾ ਕੀ ਹੈ, ਇਹ ਇੱਥੇ ਬਾਈ ਯਾਰ ਮੰਨ ਕੇ ਚੱਲ ਇਹ ਉਹ ਗੱਲ ਕਰਤੀ ਨਾ ਤਾਂ ਮਣੀ ਵਾਲੀ ਵੀ ਆ ਕਿ ਅਸੀਂ ਤਾਂ ਘੰਟਾ ਦਮ ਵੀ ਲਿਆ ਕਰਾਂਗੇ। ਹੈਂ, ਇਹਨਾਂ ਬਿੰਦਰ ਦਾ ਉਹ ਲੱਗਿਆ ਸੀਗਾ
ਹੂੰ
ਹੁਣ ਆਪਾਂ ਖੌਂਚੇ ਦੇ ਵਿੱਚ ਬਰੇਤੀ, ਸੀਮੈਂਟ ਸਭ ਕੁਝ ਛੱਟ ਕੇ ਨਾ ਡੰਡੇ ਨਾਲ ਘੋਲ ਲਿਆ ਕਰਾਂਗੇ, ਤਾਂ ਤਾਂ ਪਤਾ ਕਰਾਂਗੇ।
ਮਣੀ
ਠੀਕ ਹੈ, ਇਹਨੂੰ ਹਿਸਾਬ ਆ ਠੇਕੇਦਾਰ ਨੂੰ।
ਠੇਕੇਦਾਰ ਤਾਂ ਪੁਰਾਣੇ ਆ ਅਸੀਂ।
ਪਾਤਾ ਗਲਾਈਆਂ ਵਾਲਾ ਮੁੰਡਿਆਂ ਨੇ ਫਿਰ, ਪਰ ਦਿਨ ਭਾਲੇ ਲਾਤੇ।
ਉਹ ਤਾਂ ਟੱਕਰ ਦੇ ਇਹੋ ਜਿਹਾ ਵੀ ਪਹਿਲਾਂ ਇਹਨਾਂ ਦੀ ਮਸ਼ੀਨ ਲਾਈ ਇਹਨਾਂ ਨੇ, ਬਾਣ ਪੈਂਦੇ ਹਮ ਮੰਨ ਲਾ ਕਹਿ ਕੇ ਤੇ ਡੂਢ ਮਹੀਨਾ ਇਹਨਾਂ ਨੇ ਲਾਤਾ। ਨਹੀਂ ਇੱਥੇ ਅੱਜ ਨੂੰ ਬਾਰਾਂ ਝੋਨੇ ਲੱਗਣ।
ਦਸ ਦਿਨਾਂ ਦਾ ਕੰਮ ਡੂੜ ਵੀ ਨਾ ਲਾਗੇ, ਚਾਰ ਦਿਨਾਂ ਦਾ ਕੇ ਕੇ ਬਾਈ ਦਿਨਾਂ ਨਹੀਂ ਲਾਤੇ।
ਹਾਂ, ਦਸ ਦਿਨਾਂ ਦਾ ਹਜ਼ਾਰ ਟਰਾਲਾ। ਹਾਂ, ਤੇ ਬਾਈ ਦਿਨ ਇਹਨੇ ਹੁਣ ਤੂੰ ਐਂ ਦੱਸ ਵੀ ਇਹਨਾਂ ਹਾਏ ਦੋਨੇ ਹੀ ਕਾਲੇ ਆ ਨਾ ਦੇ,
ਹਾਂ ਚ ਇਹਦੇ ਪਿਓ ਦਾ ਵੀ ਕਾਲਾ, ਜਿਹੜਾ ਨੇ ਉਹ ਸੀਗਾ ਮਸ਼ੀਨ ਵਾਲਾ, ਇਹ ਆ ਮਿਸਤਰੀ ਮੇਰੇ ਨੂੰ ਕਾਲਾ ਹੈ।
ਉਹਦਾ ਨਾਂ ਵੀ ਕਾਲਾ।
ਕਾਲਾ ਹੱਸਦਾ
ਦੰਦ ਕੱਢਦਾ ਹੈ।
ਆਹ ਮੁੰਡਾ ਆਪਣੇ ਦਾ ਕੰਮ ਵਾਲਾ ਮੇਰੇ ਸਾਲ।
ਪਿੱਛੋਂ
ਲਓ ਜੀ ਮਿੱਤਰੋ, ਦੇਖੋ ਜੀ, ਕਰੋ ਚੈੱਕ ਕੋਠਾ ਆਪਣਾ।
ਪਹਿਲਾਂ ਬ੍ਰੇਕ ਪੈਰੀ ਲਹਾਈ ਮੱਥਾ ਮਰਵਾਇਆ ਟਰਾਲੀ ਉੱਤੇ ਇੱਕ ਸੈੱਟ ਕਰਕੇ ਬੈਕ ਲੱਗੀ ਹੈ।
ਉਹ ਕਹਿੰਦਾ ਬੈਗ ਹੁੰਦੇ ਆ ਪੁੱਛ ਕਾਲੇ ਨੂੰ ਠੀਕ ਆ ਵੀ ਬੈਗ ਉਧਰੋਂ ਬੈਗ
ਕੌਣ ਕਹਿੰਦਾ
ਪਰੇ ਹੋਏ ਮੁੰਡਿਆ, ਕੋਠਾ ਦਿਖਾ ਅੱਗੇ।
ਖੜਾ ਖੜਾ ਕੋਲੇ ਕਾਲਾ ਮੈਂ ਕਿਹਾ ਵੀ ਇਹ ਬੈਗ ਕਰਕੇ ਤਾਂ ਉਹ ਕਹਿੰਦਾ ਬੈਗ ਨਹੀਂ ਹੁੰਦੀ।
ਭੈਣ ਦੀ ਹੁੰਦੀ ਕਿਉਂ ਨਹੀਂ? ਉੱਥੋਂ ਰਾਹ ਤੋਂ ਬੈਕ ਲਿਆਉਣੀ ਸੀ, ਐ ਉਧਰ ਨੂੰ ਆਏ ਉਧਰੋਂ ਮੋੜ ਲਿਆਉਂਦੇ ਐ ਲੈ ਜਾਣੀ।
ਤੇ ਇੱਥੋਂ ਸਤਾਰਾਂ ਦਾ ਤੇ ਮੰਨ
ਉਹ ਨਹੀਂ, ਇੱਥੋਂ ਐ ਵੀ ਚੜ ਜਾਂਦਾ ਦਬੱਲੇ ਕੇ ਚੜਾ ਕੇ ਉੱਤੇ ਕਰਿਆ ਤਾਂ ਸੀਗਾ ਐ ਬਾਈਕ ਇਧਰੋਂ ਰੇਸ ਤੇ।
ਹਾਂ,
ਚਾ ਕੋਈ ਨਹੀਂ, ਜਿਹੜਾ ਕੁਝ ਹੋ ਗਿਆ ਹੋ ਗਿਆ।
ਨਹੀਂ ਫਿਰ ਆਏ ਸੀ ਨਾ, ਹੁਣ ਲਾਹੀ ਫਿਰ ਹੁਣ ਉੱਥੋਂ ਬੱਠਲ ਫੇਰ ਭਰਨੇ ਆਏ ਜੱਬ ਹੋ ਜੂ।
ਗੱਲ ਸਹੀ ਹੈ। ਉਹਦੇ ਫਿਰ ਉੱਤੇ ਐਂ ਲਾਵਾਂਗੇ ਮਿੱਟੀ ਉੱਤੇ ਹੀ ਲਹਾਈ ਆ ਉਹਦਾ
ਉਹ ਦਿਨ ਤਾਂ ਚਾਹੇ ਬਾਈ ਲੱਗ ਗਏ, ਪਰ ਠੀਕ ਆ, ਵਧੀਆ ਬਣਾਇਆ ਹਨਾ। ਕਰ
ਕੀ ਲੈਂਦੇ ਨਾ ਬਾਈ ਯਾਰ।
ਤੈਨੂੰ ਤਾਂ ਕਦੋਂ ਰੋਕਿਆ ਕਣੀਆਂ ਪਰ ਤਾਂ ਗਲਾਈਆਂ ਵਾਲਾ ਹੂੰ ਤਾਂ।
ਗਲਾਈਆਂ ਵਾਲਾ ਗਲਾਈਆਂ
ਲਓ ਜੀ, ਬਣਾ ਦਿਆਂ ਗਲਾਈਆਂ ਗਲੂਈਆਂ ਮੁੰਡਿਆਂ ਨੂੰ ਪੂਰੀਆਂ ਚੰਗੀਆਂ। ਆ ਪਾਣੀ ਇਹ ਕਰ ਲਾ ਬੰਦ, ਆ ਖੱਡ ਨਿਕਲ ਗਈ ਪਿੱਛੇ
ਚੱਲੋ ਫੇਰ ਤੋਂ
ਨਾ। ਉੱਥੇ ਉਲਟਾ ਦਿਆ ਕਰਨੇ ਕਾਲੇ, ਫਿਰ ਕ- ਬਾਅਦ ਚ ਥੋੜਾ ਥੋੜਾ ਕਰਕੇ ਸਾਰਾ ਪਾ ਕੇ ਪਿੱਛੇ ਉਹ ਕਰਨਾ ਪਿਆ ਕਰੂ। ਹੈ
ਆਪਾਂ ਉਹ ਕੰਨਾਂ ਦਾ ਜਦੋਂ ਲੱਤ ਤਾਂ ਚੱਕ ਕੇ ਉਥੋਂ ਲਾਈਨ ਬਣਾ ਤਿੰਨ ਚਾਰ ਦਿਨੇ ਬਾਈ।
ਇੱਥੇ ਤਾਂ ਤਿੰਨ ਜਣੇ ਹੀ ਮਾਲ ਪਾਈ ਜਾਣਗੇ, ਇੱਥੇ ਬਾਹਲਾ ਨਹੀਂ ਸੁੱਕਾ ਤਾਂ ਉਹਦੀ ਬਣਾ ਲਿਆ ਕਰਨਗੇ ਇਹ।
ਤੇ ਆਪਣੀ ਜੀਭ ਨਿਕਲੂ ਤਾਂ।
ਹਾਂ, ਇਹਦਾ ਤਿੰਨ ਜਣੇ ਵਾਧੂ ਆ।
ਫੇਰ ਤੂੰ ਐ ਕਰ, ਬੰਦਾ ਹੋਰ ਪੱਟ ਕੋਈ ਤਾਂ ਤੂੰ। ਲਓ ਜੀ ਮੇਰੇ ਵੀਰੋ,
ਮੀਟਰ ਕਰਤਾ ਸਟਾਰਟ।
ਲੈ ਕੇ ਰੱਬ ਦਾ ਨਾਮ ਮਾਰਦਾ ਹੈਂਡਲ ਤੇ ਚਲਾਤਾ ਜੀ ਕੰਮ। ਆਹਾ ਜਿਹੜਾ ਹੈਗਾ ਗਾ ਮਿਕਸਚਰ, ਉਹਦੇ ਵਿੱਚ ਉਲਟਾ ਦਿਆ ਕਰਾਂਗੇ, ਉਹ ਲੈ ਕੇ ਉਰੇ ਆ ਜਾ ਕਰੂਗਾ। ਆਹ ਉਹ ਬੈਠਾ ਆਪਣਾ ਯਾਰ ਸੁਪਨ ਜੀਸੀਬੀ ਵਾਲਾ ਮੁੰਡਾ। ਆ ਜਾਓ ਕਰਾਂ। ਓ ਹੈਲੋ, ਹਾਂ ਬਈ, ਤੂੰ ਸਾਲਾ ਪਾਣੀ ਪਾਉਣ ਦਾ ਕੰਮ ਕਰ, ਉਹਦੇ ਬੰਦਿਆਂ ਵਾਂਗੂ ਲਾਓ ਉਹਨੂੰ ਲਿਆ ਉਰੇ। ਚਾ ਚਾ ਕੋਈ ਨਹੀਂ, ਪਾਓ ਪਾਓ ਕਰਾਂ ਮੁੰਡੇ, ਪਾਣੀ ਪਾਓ ਸਮਾਰ ਕੇ। ਆਹ ਕੰਮ ਦੀ ਨਹੀਂ ਹੈ,
ਕੰਮ ਦੀ ਆ ਕੱਢਿਆ ਸੀ ਆਹ ਪੰਜ
ਆਹ ਦੇਖੋ ਜੀ,
ਥੱਲੇ ਰੱਖ ਛੱਡ ਦੇ ਹੁਣ ਤਾਂ।
ਇੱਥੇ ਰੱਖ ਦੇ ਫੜਾ ਰੇ।
ਇਹ ਵਾਧੂ ਚੀਜ਼ਾਂ ਲਾਓ ਥੱਲੇ ਯਾਰ।
ਪੰਜ ਪੁੜੀਆਂ ਘੋਲ ਲਾ,
ਆ ਦੇਖੋ ਸ਼ੈਂਪੂ।
ਸ਼ੈਂਪੂ ਇਹ ਵੀ ਪਾਵਾਂਗੇ, ਇਹਦਾ ਹੀ ਕੰਮ ਆ ਓਏ।
ਪੰਜ ਘੋਲ ਲਾ, ਉੱਥੇ ਘੋਲ ਕੇ ਸਿੱਟਾਂਗੇ ਜੀ। ਪੰਜ ਪੁੜੀਆਂ ਘੋਲ ਲਾ ਬਾਲਟੀ ਚ।
ਬਈ ਸਫਾਈ ਆਊ ਥੱਲੇ।
ਪੰਜ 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 ਦੀ
ਉਹ ਬਾਲਾ ਬਾਲਾ ਪਾਣੀ ਤਾਂ ਨਹੀਂ।
ਉਹ ਬਾਲਾਂ ਨੂੰ ਕੀ ਆ ਯਾਰ, ਉਹ ਦੇਖੀਏ ਓਏ ਭਰ ਗਈ ਬਾਲਟੀ ਕਿੰਨਾ ਕਾ ਇਹ।
ਬਹੁਤਾ ਬਹੁਤਾ ਪਾ ਲਾ ਡੱਬਾ।
ਪੰਜ
ਲਓ ਜੀ ਮੇਰੇ ਵੀਰੋ, ਪਲਾਈ ਦੀ ਕਾ ਸਫਾਈ ਆਉਂਦੀ ਨਾਲ ਥੱਲੇ ਵੀ ਉਹ ਹੁੰਦੇ ਵੀ ਉੱਤੇ ਉਹ ਪਾਵਾਂਗੇ ਆਪਾਂ, ਚਿਪਕਦਾ ਨਹੀਂ ਉਹਦੇ ਨਾਲ। ਹੋਰ ਥੱਲੇ ਡੋਲਦਾ ਉੱਥੇ, ਹੋਰ ਪਾਦਾ ਉੱਥੇ।
ਹੈ ਪਾ ਲਾ ਪਾ ਲਾ।
ਲਓ ਜੀ ਸ਼ੈਂਪੂ ਦੇ ਨਾਲ ਵੀ ਉੱਤੇ ਉਹ ਕਰਕੇ ਹਨਾ ਕਰਨਾ ਕਿ ਅੰਬਰ ਤੇ ਸਫਾਈ ਵੱਧ ਆਉਂਦੀ ਆ। ਜੋ ਕੱਲ ਨੂੰ ਢੂਲਾ ਖੋਲਾਂਗੇ ਥੱਲੋਂ ਪਲਾਈ ਦਾ, ਸਾਈਡ ਤੇ ਰੱਖ ਲੈਂਦੇ ਆ, ਕਦੇ ਪੀਚਰਾ ਕੱਢ ਦੇ ਇੱਥੇ ਧਰ ਕੇ ਪਾ ਹੋਊਗਾ।
ਪੰਜ ਹੋ ਗਿਆ ਨਾ।
ਹੂੰ, ਹੱਥ ਮਾਰ ਲਾ ਮਾਰ ਕੇ
ਔੜਾ ਜਾ ਬੜਾ ਹੋ ਗਿਆ, ਨਹੀਂ ਰਹੀ ਤਾਂ ਗਿਆ।
ਕੱਲਾ ਉਹ ਪਰਾ ਮੂਰੇ ਮੂਰੇ ਪਾਉਣਾ ਹੈ ਕੱਲਾ।
ਤੇ ਹੁਣ ਫਿਰ ਉਧਰ ਜਾ।
ਆ ਦੇਗਾ ਪੱਟਿਆ ਦੇਖੀ ਨਾਲ ਆ ਜੇ ਕਦੇ। ਔਰ ਇਹ ਚਿੜੀਆ ਹਲਟਾ ਔਰੇ ਹੌਲੀ ਕਰਕੇ ਬਾਲਟੀ ਕੰਬਰ ਦਾ ਆਪ ਹੀ ਬਹੁਤ ਚੱਲ। ਲਓ ਜੀ ਮੇਰੇ ਵੀਰੋ, ਉਹ ਉਹਦੇ ਚਲਟਾ ਦਾਂਗੇ ਹੁਣ।
ਇਹ ਮਰਿਆ ਪਿਆ ਉਹ ਇਹ ਵਾਹ ਤਬਲਾ।
ਕਿੱਥੇ ਹੋਏ? ਲਓ ਜੀ ਪਲਟਾ ਦੀ ਮੇਰੇ ਵੀਰੋ ਵਿੱਚ। ਓਏ ਟੇਡਾ ਕਰ ਲਾ ਮਾੜਾ ਜਿਹਾ ਓਏ, ਓਏ ਇਧਰੋਂ ਨਿਕਲ ਲੱਗ ਗਿਆ।
ਨਿਕਲੀ ਜਾਂਦਾ।
ਟੇਢੀ ਜਾਣਾ ਜੇ ਵੀ ਉਧਰੋਂ।
ਓਏ ਆਉਣ ਤੇ ਡਰੀ ਕੋਈ ਜਾਨਾ। ਬਸ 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 ਬਸ, ਲੈ ਤਾਰੋ ਬੱਠਲ ਇੱਥੇ, ਇੱਧਰ ਤਾਰ ਬੱਠਲ।
ਲੈ ਬੱਠਲ ਲੈ।
ਲਓ ਜੀ, ਆਏ ਲਾਵਾਂਗੇ ਜਗਾੜ ਹੁਣ।
ਇੱਧਰ ਲਾਵਾ, ਉਹ ਖੁੰਝੇ ਤੋਂ ਲੱਗ ਜਾ।
ਚੱਕ ਨਾ ਜ਼ੋਰ ਨਾਲ ਮਾੜਾ ਜਿਹਾ,
ਲੈ ਲੈ।
ਦਬਦਾ ਕਿਉਂ ਆ? ਮੇਰੇ ਵੀਰੋ, ਜਿਹਨੇ ਹਰੇ ਕੰਮ 'ਚ ਉਹ ਪਵਾਉਣੀ ਆ ਮੇਰੇ ਵੀਰੋ ਛੱਤ ਛੁੱਤ, ਤਾਹਾਂ ਨਾ ਆਇਓ। ਅੰਬਰ ਤੇ ਤਾਹਾਂ ਨਾ ਆਇਓ, ਤਾਹਾਂ ਦਾ ਕੰਮ ਭੈੜਾ।
ਥੱਲੇ ਨਹੀਂ ਆ ਰਹਾ।
ਇੱਥੋਂ ਬੱਠਲ ਲੈ ਕੇ ਹੋ ਤੇ ਲੈ ਕੇ ਜਿਹਨੇ ਵੀ ਕਰਨਾ ਕੰਮ ਔਖਾ, ਉਹ ਪਾ ਕੇ ਮਾਂ ਦੇ ਪੁੱਤ ਖੜ ਜਾਂਦੇ ਉਹਨਾਂ ਨੇ ਬਸ।
ਸਹੀ ਆ।
ਉਹ ਵੀ ਮੁੰਡਾ ਇਕੱਲਾ ਪਾਈ ਚਾਹੇ ਉਹ ਵੀ ਖੜ ਜਾਂਦਾ ਪਾ ਕੇ, ਉਹ ਵੀ ਖੜ ਜਾਂਦੇ ਹੈਗੇ, ਪਰ ਅਸੀਂ ਨਹੀਂ ਖੜਨ ਜੋਗਰੇ। ਆ ਤਾਂ ਇੱਥੇ ਸੀ ਤਾਂ ਕਰਕੇ ਲਹਾਤੀ ਵੀ ਮਾੜੀ ਮੋਟੀ ਜਾਨ ਸੌਖੀ ਰਹਿ ਜੂਗੀ ਤੇ, ਪਰ ਕੰਮ ਔਖਾ ਮੇਰੇ ਵੀਰੋ, ਇੱਥੇ ਕੱਲਾ ਕੱਲਾ ਬੱਠਲ ਲਾਉਣਾ ਚ ਬਹੁਤ ਔਖਾ।
ਪਾਣੀ ਜਾਂ ਬਾਲਾ ਸੀ।
ਚੱਲ ਓਏ ਚੱਲ ਚੱਲ, ਤਾਹਾਂ ਚੱਕ ਲਈ ਮੜੀ ਤਾਹਾਂ, ਚੱਲ ਹਲੂਣਾ ਪੈਂਦਾ ਤੇਰਾ। ਉਹ ਜੇ ਕੋ ਫੁੱਲ ਹੀ ਪਾਉਣੇ ਫਿਰ ਵੀ ਸਾਲਿਆ, ਫੁੱਲ ਹੀ ਬਾਰਾਂ ਪਾਉਣੇ ਆ। ਆਹੋ ਕਹਿੰਦਾ ਹੁਣ ਉਹ ਜੇ ਬਾਰਾਂ ਪਾਉਣ ਲੱਗ ਗਿਆ, ਕਹਿੰਦਾ ਹੁਣ ਆਉਂਦਾ ਫਿਰ ਤਾਂ ਚੌਦਾਂ ਪੰਦਰਾਂ ਪਾਉ ਤੁਸੀਂ ਉਸ ਹਿਸਾਬ ਤੇ ਤਾਂ।
ਫਿਰ ਉਹਨੇ ਦੇ ਮਾਰੇ ਦਾ ਬੱਠਲ ਵਧਾਏ ਆ ਤੂੰ ਦਸ ਬੱਠਲ ਪੈਂਦਾ ਬਈ, ਆਏ ਬਈ ਜਾਂਦਾ ਬੱਠਲ ਤੂੰ ਦੇਖੀ ਚੱਕ ਕੇ ਕਿਤੇ ਐ ਤੇ ਦਾਣਾ ਉਤੋਂ ਕਣਕ ਦਾ ਆਊਗਾ ਤੁਰੇ ਜਾਂਦੇ।
ਆਹੋ ਉਹ ਮਿਸਤਰੀ ਘੈਂਟਾ ਸਾਡਾ ਆਪ ਨਾਲ ਲੱਗਦਾ ਦੇਖ, ਪੈ ਆਪ ਆ ਖੜਿਆ ਸਰਦਾਰ। ਲੈ ਲੈ ਆਹ ਦੇਖ, ਮਿਸਤਰੀ ਕਹਿੰਦਾ ਮੈਨੂੰ ਹੋਣ ਦੇ ਮੂਹਰੇ। ਐਂ ਦਾ ਯਾਰਾਂ ਯਾਰ ਆ ਕਾਲਾ ਸਾਡਾ ਕਿ ਨਹੀਂ ਕਾਲਿਆ? ਦੇਖ ਲਓ ਜੀ ਮੇਰੇ ਵੀਰੋ, ਲਗਭਗ ਅੱਧੀ ਅੱਧੀ ਪੈ ਗਈ ਕਾਲੇ, ਅੱਧੀ ਹਨਾ। ਆਹ ਦਰਜਾਂ ਭਰ ਕਾਲੇ, ਇੱਥੋਂ ਪਾਣੀ ਜਾਈ ਜਾਂਦਾ ਉਹ ਇਧਰੋਂ। ਚੰਗਾ
ਕਿੱਥੇ ਲੈ ਗਈ ਤੈਨੂੰ ਦੇ।
ਤੈਨੂੰ ਫੜਾਊਗਾ ਮਾੜਾ, ਇੱਧਰ ਪਾ ਲੈਂਦੇ। ਆਹ ਮੋਹਰੀਆਂ ਭਰੋ ਸਾਰੀਆਂ ਇੱਥੇ।
ਲੈ ਮੈਂ ਪਰ ਆਇਆ।
ਤੂੰ ਨਾ ਕਾਲਿਆ, ਕਿੰਨੇ ਗੱਟਿਆਂ ਮਾਲ ਰਹਿ ਗਿਆ?
ਕੰਮ ਹੀ ਇਹ ਬਾਤ ਤਿੰਨ ਘੰਟੇ ਹੋਰ ਪੈਣਗੇ ਬਸ।
ਤਿੰਨ ਗੱਟਿਆਂ ਦਾ।
ਇੱਕ ਵੀ
ਆ ਸ਼ਾਬਾਸ਼ ਏ ਮੇਰਾ ਯਾਰ ਚਿੜੀ ਆ, ਚੱਕ ਦੇ ਫੱਟੇ ਕਰਾਂ।
ਆ ਜਾ ਤੂੰ ਲਿਆ।
ਨਾਲ ਮੇਰੇ ਵੀਰੋ ਅੰਬਰ ਦਾ ਇੱਥੇ ਕਹਿ ਰਹੇ ਹੱਥ ਮਾਰ ਦੇਗਾ ਜਾ ਭਾਈ ਓਏ।
ਨਾ ਨਾ ਬਾਬਾ ਤੂੰ ਕੱਟਿਆਂ ਦੇ ਪਵਾ ਦੀ ਉਹ ਕਿੱਧਰ ਡਾਈ।
ਹੁਣ ਆਦਾ ਬੰਦਰ ਭਾ ਮੁੰਡਾ ਖੁੰਡਾ ਬਣਿਆ ਫਿਰਦਾ ਤੇ ਲੋਰ ਕੇ ਪ੍ਰੀਤ ਦਾੜੀ ਦੂੜੀ ਕਟਾ ਕੇ ਦੇਖ ਕਿਹੜਾ ਉਹ ਤੜਕੇ ਨੀ ਫੀਟਰ ਬੰਦ ਕਰੀ ਉਹ ਇੰਜਣ ਜਾ। ਮੈਂ ਕਿਹਾ ਮੁੰਡਾ ਕਿਹੜਾ ਨਾਲ ਹੱਲੀ ਫਿਰਦਾ ਤੇ ਭੈਣ ਦਾ ਕੱਛਾ ਜਿਹਾ ਏਡਾ ਪਾਈ ਫਿਰਦਾ ਆ। ਫਿਰ ਆਉਂਦੇ ਸੀ ਮਿਸਤਰੀ ਥੱਲੇ ਕੰਬਲ ਕੰਬਲ
ਆ ਜਾ ਝੁੱਲ ਦਿੰਦਾ ਤੈਨੂੰ ਸਾਹਮਣੇ ਵਾਲਾ।
ਲਿਆ ਖੰਮਣੇ ਵਾਲਾ ਝੁੱਲ ਦੇਂਗਾ ਥੱਲੇ ਉਤਰ ਕੇ ਕਹੀਂ
ਸਾਹਮਣੇ ਵਾਲਾ ਉਹਨੂੰ ਤਾਂ ਡੰਡੂ ਨਾ ਦੇਵਾਂਗੇ।
ਤੇਰੇ ਵਾਸਤੇ ਸਪੈਸ਼ਲ ਸਰਪ੍ਰਾਈਜ਼। ਚੰਗਾ ਕਾਲਿਆ ਮਿਸਤਰੀ।
ਨਹੀਂ ਆ ਇਹਦੇ ਨਾਲ ਤਾਰੇਗਾ ਥੱਲੇ।
ਕਹਿ ਕੇ ਚਾਰ ਦਿਨਾਂ ਦੇ ਪਾਈ ਬਾਈ ਦਿਨ।
ਕਾਲਾ ਹਾਂ, ਐ ਉਹ ਸਫਾਈ ਬਹੁਤ ਆ ਮੁੰਡਾ ਦੇਖ। ਜੋ ਤਾਂ ਲਾ ਦੋ। ਚਲੋ ਜੀ ਮੁੰਡਾ ਚੱਲਦਾ ਥੱਲੇ ਹੁਣ। ਕੇਰਾਂ ਕੰਪਲੀਟ ਆ, ਬਸ ਆ ਰਹਿ ਗਏ ਮਾੜੇ ਮੋਟੇ ਮੋਟੇ ਕਰ ਦੇਣਗੇ। ਇਹ ਤੋਂ ਬਾਅਦ ਇੱਕ ਆਹ ਗੋਲਾ ਪਾਉਣਾ ਬਸ ਸਰਕਾ ਥੋੜਾ। ਲਓ ਜੀ ਮੇਰੇ ਵੀਰੋ, ਛੱਤ ਪੈ ਗਈ ਤੇ ਲਾਉਂਦੇ ਸੀ ਬਾਬੇ ਜੋਤ। ਲਾ ਵੀ ਕਾਲੇ।
ਬਾਬਾ ਕਿਰਪਾ ਕਰੇ।
ਬਾਬਾ ਕਿਰਪਾ ਕਰੀ।
ਸੱਚੇ ਪਾਤਸ਼ਾਹ।
ਵਾਧੇ ਘਾਟੇ ਚੱਲਦੇ ਰਹਿੰਦੇ, ਪਰ ਕੋਈ ਊਂ ਨਿੱਕੀ ਨਾ ਹੋਵੇ ਕਿ ਨਹੀਂ ਕਾਲੇ?
ਸੁੱਖ ਸ਼ਾਂਤੀ ਰੱਖੇ।
ਸੁੱਖ ਸ਼ਾਂਤੀ ਰੱਖੀ ਬਸ।
ਪ੍ਰਸ਼ਾਦ ਰੱਖਦੀ ਇੱਥੇ ਬਿੰਦਰਾ ਥੋੜਾ ਜਿਹਾ।
ਠੀਕ ਆ ਬਈ।
ਆਵਾਂਦੀ ਆ ਤਾਂ ਜੰਗ।
ਵਾਹਿਗੁਰੂ।
ਬਾਬਾ ਕਰਿਓ ਕਿਰਪਾ। ਕੀ ਆਂਦਾ ਗਲੇ ਤੋਂ ਹੁਣ ਗੋਲੇ ਦੀ ਗੋਲੇ ਦੀ ਤਾਂ ਆ ਚੱਪਲਾਂ ਇੱਥੇ ਇੱਕ ਪੁੱਠੀਆਂ ਪੰਗਾਂ, ਪਤਾ ਨਹੀਂ ਕਿਹੜੇ ਦੀਆਂ ਸੀ।
ਆ ਬਿੰਦਰ ਦੇ ਨਾਲ।
ਬਿੰਦਰ ਦਾ ਆ ਪੰਗਾ ਉਹਦਾ ਤੇਰੀਆਂ ਸੀ।
ਮੇਰੀਆਂ ਸੀ ਤਾਂ ਮੈਂ ਕਰਨ ਦਿੱਤੀਆਂ ਦੋਵੇਂ ਤਾਂ ਮੁੱਦੀਆਂ ਹੀ ਵੱਜੀਆਂ, ਤਾਂ ਤੋਂ ਆ ਕੇ ਮਾਰ ਲਿਆ ਤਾ ਕੁਛ
ਹੋਊਗਾ ਕਾਂਡ। ਹਾਂ
ਪੈਣਗੇ ਥੱਪੜੇ ਕਿਸੇ ਪਾਸੋਂ।
ਨਹੀਂ ਬਣਦੇ ਬਾਬੇ ਜੋਰ ਲਾਦੀ।
ਬਾਬੇ ਦੇ ਅੱਗੇ ਲਾ ਕੇ ਗੱਲ ਖਾਣੋ।
ਲਓ ਜੀ, ਹਾਂ ਬਸ ਜੋਤ ਲਾਤੀ ਹੁਣ। ਵਾਹਿਗੁਰੂ ਪਾਤਸ਼ਾਹ। ਆਓ ਜੀ ਮੁੰਡੇ,
ਚਲੋ
ਮੈਂ ਕਿਹਾ ਉਹ ਰੱਖ ਦੀ ਹੁਣ ਪ੍ਰਸਾਦ ਕਰ ਦੀ ਉਹਨੂੰ।
ਲੈ ਮਾੜਾ ਪ੍ਰਸ਼ਾਦ ਰੱਖ ਦੇ। ਇੱਥੇ ਕਿੱਧਰ ਪਿਆ?
ਇਹ ਇੱਥੇ ਪਿਆ ਬਈ।
ਲਾ ਲਾ ਪਾਲਾ ਕਰ ਲੈਂਦੇ
ਲਾ ਵੀ ਕਾਲਾ ਟੇਕ ਮੱਥਾ ਕਰ।
ਲੈ ਬਾਬਾ ਜੀ। ਜੈਪੀ ਸਾਹਿਬ ਜੀ ਬਾਬੇ ਲਿਆਉਣਾ ਪ੍ਰਸਾਦ ਤੁਸੀਂ ਰੱਖੋ ਜੀ।
ਪ੍ਰਸ਼ਾਦ ਨਹੀਂ ਪਾ ਕੇ ਲਿਆਇਆ?
ਲਿਆਉਂਦਾ ਉਹ। ਲਓ ਜੀ ਉਹ ਲਾ ਦਗੇ।
ਭਾਈ ਅੱਟਾਂ ਦੇ ਸਾਥਾਂ ਤੋਂ ਕੀਤਾ ਪੱਕੇ ਥਾਂ 'ਚ ਮਹਾਂ ਬਾਬੂ ਨੂੰ ਨਹੀਂ ਕੱਚੇ ਥਾਂ 'ਚ ਫਿਰ ਵੀ ਉਹ ਆ ਹਨਾ ਨਹੀਂ ਸੋਹਣਾ।
ਵਾਹਿਗੁਰੂ। ਅੱਛਾ,
ਹੂੰ
ਸਫਾਈ ਤਾਂ ਜ਼ਰੂਰੀ ਹੈ ਬਸ।
ਬਣ ਗਈ ਗੱਲ ਬਾਬਾ।
ਆਪਦੇ ਹੀ ਭਲਾ ਕਰੇ ਸੱਚੇ ਪਾਤਸ਼ਾਹ।
ਸਭ ਦੇ ਹੋਰ।
ਮੇਰੇ ਬਿੰਦਰ ਯਾਰ ਦਾ ਵੀ ਲੈ ਹੋਰ।
ਲਓ ਮੇਰੇ ਵੀਰੋ, ਵੰਡ ਦਿਓ ਮੁੰਡੇ ਆ ਕੇ ਬਾਹਰ।
ਬਸ ਹੋ ਜਾਣਾ।
ਰਾਜੋ ਕਿਰਾ।
ਉਹਨਾਂ ਆਪਣਾ ਲੈਣਾ ਚਾਹੀਏ।
ਮੱਥਾ ਟੇਕਿਆ ਗਿਆ ਮੁੰਡਿਓ।
ਲੱਗੀ ਤਾਂ ਇੱਥੇ ਰੱਖ ਦੇ ਕਰਾਂ।
ਚਲਾਈ ਜੋਤ।
ਚਲਾ ਤੀ ਜੋਤ।
ਚਲੋ।